ਸਭ ਤੋਂ ਪਹਿਲਾਂ ਦੋਸਤੋ, ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਚੌਦਾਂ ਨਵੰਬਰ ਆ, ਜਿਹੜਾ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਕਿ ਬਾਲ ਦਿਵਸ ਸਕੂਲਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਕੁਝ ਗੱਲਾਂ ਕਰਾਂਗੇ ਛੋਟੇ ਬੱਚਿਆਂ ਤੋਂ ਲੈ ਕੇ ਵੀ ਛੋਟੇ ਬੱਚਿਆਂ ਦਾ ਜਿਹੜਾ ਜੀਵਨ ਖੁਸ਼ਹਾਲ ਕਿਵੇਂ ਜੀਣਾ ਚਾਹੀਦਾ ਔਰ ਉਹ ਕਿਸ ਤਰੀਕੇ ਦਾ ਜਿਹੜਾ ਉਹਨਾਂ ਨੂੰ ਜੀਵਨ ਜਾਂਚ ਹੋਣੀ ਚਾਹੀਦੀ ਹੈ। ਇਸ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਆਪਣੇ ਘਰ ਦੇ ਮਾਹੌਲ ਦੇ ਵਿੱਚੋਂ ਹੀ ਹੁੰਦੀ ਹੈ। ਜਦੋਂ ਬੱਚਾ ਇੱਕ ਛੋਟਾ ਹੁੰਦਾ, ਉਹਨੂੰ ਘਰ ਦੇ ਮਾਹੌਲ ਦੇ ਵਿੱਚ ਸਭ ਵਿੱਚ ਵੇਂਹਦਾ, ਕਿਉਂਕਿ ਅ, ਸਿਆਣੇ ਕਹਿੰਦੇ ਕਿ ਬੱਚਾ ਇੱਕ ਕੋਰਾ ਕਾਗਜ਼ ਹੁੰਦਾ, ਆਪਾਂ ਜਿਸ ਤਰੀਕੇ ਦਾ ਉਹਦੇ ਉੱਪਰ ਲਿਖਾਂਗੇ, ਉਹਦੀ ਮੈਂਟੈਲਿਟੀ ਉਸ ਤਰੀਕੇ ਦੀ ਹੀ ਹੋ ਜਾਏਗੀ। ਉਹਨਾਂ ਨੂੰ ਬੱਚੇ ਤਾਂ ਕਿਹਾ ਜਾਂਦਾ ਕਿਉਂਕਿ ਦੋਸਤੋ, ਬੱਚੇ ਹਜੇ ਤੱਕ ਬਚੇ ਹੋਏ ਨੇ ਔਰ ਜੇ ਬਚੇ ਹੋਏ ਨੇ ਤਾਂ ਹੀ ਉਹਨਾਂ ਨੂੰ ਬੱਚੇ ਕਿਹਾ ਜਾਂਦਾ ਹੈ। ਤੇ ਸੋ ਤੁਹਾਨੂੰ ਸਭ ਨੂੰ ਪਤਾ ਕਿ ਜਿਹੜੇ ਬੱਚੇ ਨੇ, ਉਹਨਾਂ ਨੂੰ ਆਪਾਂ ਜੋ ਵੀ ਸਿੱਖਿਆ ਦਿਆਂਗੇ ਨਾ, ਉਹਨਾਂ ਨੇ ਉਹ ਹੀ ਸਿੱਖਣਾ। ਥੋੜ੍ਹਾ ਜਿਹਾ ਮੈਂ ਤੁਹਾਨੂੰ ਪਿਛੋਕੜ ਵੱਲ ਲੈ ਬੰਨੇ ਲੈ ਕੇ ਚੱਲਦਾ ਕਿ ਜਿਹੜੇ ਆਪਣੇ ਪਿਓ ਦਾਦੇ ਸੀ, ਉਹਨਾਂ ਦਾ ਬਚਪਨ ਕੁਝ ਹੋਰ ਤਰੀਕੇ ਦਾ ਸੀਗਾ ਔਰ ਜਿਹੜੀ ਉਮਰ ਦੇ ਵਿੱਚ ਅਸੀਂ ਹੁਣ ਮੌਕੇ ਤੇ ਆ, ਸਾਡਾ ਬਚਪਨ ਕੁਝ ਹੋਰ ਤਰੀਕੇ ਦਾ ਸੀ। ਅਸੀਂ ਉਹ ਕੱਚ ਦੀਆਂ ਗੋਲੀਆਂ ਵੀ ਵੇਖੀਆਂ ਨੇ, ਅਸੀਂ ਉਹ ਗੁੱਲੀ ਡੰਡਾ ਵੀ ਵੇਖਿਆ ਹੋਇਆ ਏ, ਅਸੀਂ ਟਾਇਰਾਂ ਨੂੰ ਜਿਹੜਾ ਕਿ ਸੋਟੀਆਂ ਦੇ ਨਾਲ ਭਜਾਇਆ ਵੀ ਹੋਇਆ, ਅਸੀਂ ਨਹਿਰਾਂ ਦੇ ਵਿੱਚ ਛਾਲਾਂ ਮਾਰ ਕੇ ਨਹਾਤੇ ਵੀ ਹੋਏ ਆ, ਸਾਰੇ ਕੰਮ ਕੀਤੇ। ਲੇਕਿਨ ਉਹ ਸਾਡੇ ਦੌਰ ਸੀ ਇੱਕ, ਜਿਹੜੇ ਸਾਡੀਆਂ ਗੇਮਾਂ ਕੁਝ ਹੋਰ ਸੀ, ਸਾਡੀਆਂ ਖੇਡਾਂ ਕੁਝ ਹੋਰ ਸੀਗੀਆਂ। ਲੇਕਿਨ ਅੱਜ ਦੇ ਦੌਰ ਦੇ ਵਿੱਚ ਬੱਚਿਆਂ ਦੀਆਂ ਖੇਡਾਂ ਸਿਰਫ ਜਾਂ ਤੇ ਕਾਰਟੂਨ ਤੱਕ ਰਹਿ ਗਈਆਂ ਨੇ ਔਰ ਜਾਂ ਮੋਬਾਈਲਾਂ ਦੇ ਵਿੱਚ ਰਹਿ ਗਈਆਂ ਨੇ। ਮੋਬਾਈਲ ਜਿਹੜਾ ਇੱਕ ਬਹੁਤ ਹੀ ਵਧੀਆ ਸਾਧਨ ਆ, ਜਿਹੜਾ ਕਿ ਵਿਗਿਆਨਕ ਦੌਰ ਦੇ ਵਿੱਚ ਬਣਿਆ ਹੋਇਆ ਹੈ ਔਰ ਇਸ ਨੂੰ ਜੇ ਯੂਜ ਕਰੀਏ ਤੇ ਮੈਨੂੰ ਲੱਗਦਾ ਕਿ ਬੰਦਾ ਜਿਹੜਾ ਇਹ ਛੋਟਾ ਬੱਚਾ ਜਿਹੜਾ ਇਸ ਤੋਂ ਹੀ ਇੱਕ ਵਿਗਿਆਨਿਕ ਸਾਇੰਟਿਸਟ ਬਣ ਸਕਦਾ ਹੈ। ਅਗਰ ਜੇ ਇਸ ਦਾ ਦੁਰਉਪਯੋਗ ਕਰੀਏ ਤੇ ਇਹ ਇੱਕ ਵੱਡੀ ਐਡੀ ਵੱਡੀ ਖਾਈ ਹੈ ਕਿ ਬੱਚਾ ਇਸ ਦੇ ਵਿੱਚ ਧੱਸਦਾ ਹੀ ਜਾਂਦਾ ਹੈ। ਇਹੋ ਜਿਹੀਆਂ ਚੀਜ਼ਾਂ ਨੂੰ ਸਾਨੂੰ ਹਟਾ ਕੇ ਬੱਚਿਆਂ ਨੂੰ ਜਿਹੜੀ ਇੱਕ ਚੰਗੀ ਮੈਂਟੈਲਿਟੀ ਦੇਣੀ ਪੈਗੀ। ਸਭ ਤੋਂ ਵੱਡੀ ਗੱਲ, ਜੇ ਅਗਰ ਤੁਹਾਡੇ ਕੋਲ ਜ਼ਿਆਦਾ ਪੈਸਾ ਨਹੀਂ ਹੈਗਾ, ਇਕੱਲੇ ਪੈਸੇ ਦੇ ਨਾਲ ਇੱਕ ਕਿਰਦਾਰ ਨਹੀਂ ਬਣਦਾ ਔਰ ਇਕੱਲੇ ਪੈਸੇ ਦੇ ਨਾਲ ਇੱਕ ਜਿਹੜਾ ਕਿ ਜੀਵਨ ਜਾਂਚ ਨਹੀਂ ਹੁੰਦੀ ਜਾਂ ਜ਼ਿੰਦਗੀ ਨਹੀਂ ਬਣਦੀ। ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੋ, ਚੰਗਾ ਭਵਿੱਖ ਦਿਓ। ਸਕੂਲਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਟੀਚਰਾਂ ਦਾ ਕਿਵੇਂ ਆਦਰ ਸਤਿਕਾਰ ਕਰਨਾ, ਉਸ ਚੀਜ਼ ਬਾਰੇ ਦੱਸੋ। ਘਰ ਦੇ ਮਾਹੌਲ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹਿਣਾ, ਇਹ ਵੀ ਚੀਜ਼ਾਂ ਵਾਸਤੇ ਉਹਨਾਂ ਨੂੰ ਇੱਕ ਐਪਰੀਸ਼ੀਏਟ ਤੁਸੀਂ ਜ਼ਰੂਰ ਕਰੋ। ਸੋ ਦੋਸਤੋ, ਸਭ ਤੋਂ ਵੱਡੀ ਜ਼ਰੂਰੀ ਗੱਲ ਤੁਹਾਨੂੰ ਹੋਰ ਦੱਸਾਂ ਵੀ ਅੱਜ ਦਾ ਜਿਹੜਾ ਮਾਹੌਲ ਬਣ ਚੁੱਕਿਆ, ਜਿਹੜਾ ਪੇਂਡੂ ਲੈਵਲ ਤੋਂ ਉੱਠ ਕੇ ਜਿਹੜਾ ਕਿਸੇ ਸ਼ਹਿਰ ਵਾਲੇ ਜਿਹੜੇ ਰੀਤੀ ਰਿਵਾਜ ਜ਼ਿਆਦਾ ਮਨਾ ਰਹੇ ਆ। ਸਾਡੇ ਟਾਈਮ ਦੇ ਵਿੱਚ ਤੇ ਇਹ ਚੀਜ਼ਾਂ ਨਹੀਂ ਸੀ ਹੈਗੀਆਂ, ਲੇਕਿਨ ਇਹ ਚੀਜ਼ਾਂ ਜਿਹੜੀਆਂ ਅੱਜ ਦੇ ਦੌਰ ਦੇ ਵਿੱਚ ਹਰ ਘਰ ਦੇ ਵਿੱਚ ਪੈਦਾ ਹੋ ਰਹੀਆਂ ਨੇ। ਅਸੀਂ ਆਪਣੇ ਆਪ ਨੂੰ ਵੀ ਵਿੱਚ ਲੈ ਕੇ ਆਉਂਦੇ ਆ। ਅਗਰ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ, ਕਿਸੇ ਵੀ ਬੱਚੇ ਦਾ ਕੋਈ ਕਰੇ ਜਾਂ ਹੈਪੀ ਬਰਥਡੇ ਮਨਾਉਂਦੇ, ਅਸੀਂ ਕੀ ਕਰਦੇ ਆ? ਕੇਕ ਕੱਟ ਲਿਆ, ਰਸ ਭਰੀਆਂ ਖਾ ਲਈਆਂ, ਸਮੋਸੇ ਖਾ ਲਏ। ਇਹ ਚੀਜ਼ਾਂ ਸਾਡੇ ਜਿਹੜੇ ਸਰੀਰ ਨੂੰ ਤੇ ਨੁਕਸਾਨ ਕਰਦੀਆਂ ਕਰਦੀਆਂ, ਪੈਸਾ ਤੇ ਇੱਕ ਅਲੱਗ ਮੈਟਰ ਹੈਗਾ, ਪੈਸਾ ਕਿਸੇ ਹੋਰ ਚੀਜ਼ ਤਰੀਕੇ ਨਾਲ ਵੀ ਆਪਾਂ ਜਿਹੜਾ ਲਾ ਸਕਦੇ ਹਾਂ। ਅਗਰ ਤੁਹਾਡਾ ਕਿਤੇ ਘਰ ਦੇ ਵਿੱਚ ਜਨਮ ਦਿਨ ਹੁੰਦਾ ਤੇ ਵੱਧ ਤੋਂ ਵੱਧ ਇੱਕ ਜਾਂ ਦੋ ਪੌਦੇ ਲਗਾਓ। ਪੌਦੇ ਨਹੀਂ ਲਗਾਉਣੇ, ਕੋਈ ਗਰੀਬ ਬੱਚਾ ਹੈ, ਕੋਈ ਲੋੜਵੰਦ ਬੱਚਾ, ਤੁਸੀਂ ਉਸ ਨੂੰ ਕੋਈ ਚੀਜ਼ ਲੈ ਦਿਓ ਜਾਂ ਉਸ ਨੂੰ ਕਿਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਤੁਸੀਂ ਉਹਨੂੰ ਗਰਾਊਂਡ ਦੇ ਨਾਲ ਜੋੜੋ।
ਅੱਜ ਦੇ ਟਾਈਮ ਦੇ ਵਿੱਚ ਜਿਹੋ ਜਿਹਾ ਸਾਡਾ ਖਾਣ ਪਾਣ ਹੋ ਗਿਆ ਨਾ, ਸਾਨੂੰ ਸਿਰਫ ਇੱਕ ਗਰਾਊਂਡ ਹੀ ਬਚਾ ਸਕਦਾ ਏ। ਅਗਰ ਅਸੀਂ ਗਰਾਊਂਡ ਨਾਲ ਨਾ ਜੁੜੇ ਤੇ ਮੈਨੂੰ ਲੱਗਦਾ ਤੀਹ, ਪੈਂਤੀ, ਚਾਲੀ ਸਾਲ ਤੋਂ ਬਾਅਦ ਅਸੀਂ ਦਵਾਈਆਂ ਦੇ ਨਾਲ ਜ਼ਰੂਰ ਜੁੜ ਜਾਂਗੇ। ਤੋ ਇੰਨੀਆਂ ਕੁ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਸੋ ਦੋਸਤੋ, ਇੱਕ ਸਭ ਤੋਂ ਵੱਡੀ ਗੱਲ, ਅਸੀਂ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਔਰ ਹਰ ਮਾਂ ਪਿਓ ਨੂੰ ਜਿਹੜੇ ਆਪਣੇ ਬੱਚੇ ਪਿਆਰੇ ਹੁੰਦੇ ਨੇ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ। ਲੇਕਿਨ ਲਗਭਗ ਦੋ ਮਹੀਨਿਆਂ ਬਾਅਦ ਸਾਡੇ ਜਿਹੜੇ ਕੌਮ ਦੇ ਹੀਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਪੋਹ ਦੇ ਮਹੀਨੇ ਦੇ ਵਿੱਚ ਜਿਨ੍ਹਾਂ ਨੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਵੀ ਬੱਚੇ ਸੀਗੇ। ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਸ਼ਾਇਦ ਬੱਚਿਆਂ ਨੂੰ ਖਾਣ ਤੇ ਪੀਣ ਤੋਂ ਬਿਨਾਂ ਕੁਝ ਹੋਰ ਚੀਜ਼ ਨਹੀਂ ਹੁੰਦੀ। ਧੰਨ ਉਹ ਦਾਦੀ ਮਾਤਾ ਗੁਜਰੀ, ਜਿਹਨੇ ਛੋਟੇ ਛੋਟੇ ਬੱਚਿਆਂ ਨੂੰ ਪੂਰੀ ਰਾਤ ਠੰਡੇ ਬੁਰਜੇ ਦੇ ਵਿੱਚ ਬਹਿ ਕੇ ਉਹਨਾਂ ਨੂੰ ਉਹਨਾਂ ਦੇ ਦਾਦੇ ਔਰ ਦਾਦਿਆਂ ਪੜਦਾਦਿਆਂ ਦੀਆਂ ਕਹਾਣੀਆਂ ਸੁਣਾਈਆਂ ਕਿ ਕਿਵੇਂ ਸਾਡਾ ਜੋ ਸਿੱਖ ਇਤਿਹਾਸ ਬਣਿਆ, ਸਿੱਖੀ ਨੂੰ ਸਰੂਪ ਰੱਖਣ ਵਾਸਤੇ ਉਹਨਾਂ ਨੂੰ ਪੂਰੀ ਰਾਤ ਜਿਹੜਾ ਗਿਆਨ ਦਿੱਤਾ ਕਿ ਜ਼ਾਲਮਾਂ ਦੀ ਇੰਨੀ ਮੰਨਣੀ, ਤੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਨੀਹਾਂ ਦੇ ਵਿੱਚ ਖਿਲਾਰਿਆ ਗਿਆ ਔਰ ਪਾਪੀਆਂ ਨੇ ਉਹਨਾਂ ਦੇ ਨਾਲ ਉਹ ਕੀਤਾ ਕਿ ਮੇਰੇ ਕੋਲ ਲਫ਼ਜ਼ਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਮੈਂ ਇਹੋ ਹੀ ਬੇਨਤੀ ਕਰਦਾ ਵਾਂ ਕਿ ਜਿਹੜੇ ਵੱਡੇ ਵੱਡੇ ਸਕੂਲ ਜਾਂ ਵੱਡੇ ਵੱਡੇ ਜਿਹੜੇ ਕਾਲਜ, ਯੂਨੀਵਰਸਿਟੀਆਂ, ਘੱਟ ਤੋਂ ਘੱਟ ਉਹਨਾਂ ਦੇ ਵਿੱਚ ਇਹ ਸਿੱਖ ਇਤਿਹਾਸ ਨੂੰ ਜ਼ਰੂਰ ਦਰਸਾਇਆ ਜਾਵੇ। ਉਹ ਕਲਗੀਆਂ ਵਾਲੇ ਦਸ਼ਮੇਸ਼ ਪਿਤਾ, ਕਿ ਉਹਨਾਂ ਦੇ ਪਰਿਵਾਰ ਦੇ ਬਾਰੇ, ਸਾਡੇ ਸਿੱਖ ਇਤਿਹਾਸ ਦੇ ਬਾਰੇ ਜ਼ਰੂਰ ਦੱਸਿਆ ਜਾਵੇ ਕਿ ਛੋਟੇ ਛੋਟੇ ਬੱਚੇ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ ਸੀਗੀਆਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਉਹ ਕਰ ਗਏ। ਤੇ ਆਉਣ ਵਾਲੀ ਜਿਹੜੀ ਪੀੜ੍ਹੀ, ਜਿਹੜੀ ਯੂਥ ਹੈ, ਉਹਨੂੰ ਪਤਾ ਲੱਗੇ ਕਿ ਇਹ ਵਾਲਾ ਜਿਹੜਾ ਪੰਥ ਸੀ, ਇੱਕ ਨਿਰਾਲਾ ਪੰਥ ਸੀ। ਕੋਈ ਕਲਗੀਆਂ ਵਾਲੇ ਦੀ ਕੋਈ ਆਪਣੀ ਨਿੱਜੀ ਲੜਾਈ ਨਹੀਂ ਸੀ ਹੈਗੀ। ਉਹ ਕਿ ਜ਼ਾਲਮਾਂ ਦੇ ਨਾਲ ਟੱਕਰ ਲਈ, ਉਹ ਪੂਰੀ ਇੱਕ ਕਾਇਨਾਤ ਵਾਸਤੇ ਸੀ। ਉਹਨਾਂ ਦੀ ਕਿਸੇ ਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਸੀ ਹੈਗੀ। ਉਹਨਾਂ ਦੀ ਜਿਹੜੀ ਲੜਾਈ ਸੀਗੀ, ਉਹ ਜ਼ਾਲਮ ਜ਼ੁਲਮ ਦੇ ਵਿਰੁੱਧ ਸੀਗੀ। ਤੇ ਸੋ ਦੋਸਤ, ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਘੱਟ ਤੋਂ ਘੱਟ, ਹੋਰ ਨਹੀਂ ਕੁਛ ਤਾਂ ਥੋੜ੍ਹਾ ਸਿੱਖੀ ਸਰੂਪ ਵਾਲੇ ਬੰਨੇ ਲੈ ਕੇ ਚੱਲੀਏ। ਬਾਕੀ ਬੱਚੇ ਨੇ, ਆਪਾਂ ਇਹਨਾਂ ਨੂੰ ਬਚਾ ਕੇ ਵੀ ਰੱਖਣਾ ਹੈ, ਇਹਨਾਂ ਨੂੰ ਆਪਾਂ ਮੈਂਟਲੀ ਤੌਰ ਤੇ ਵੀ ਜਿਹੜਾ ਇਹ ਪੂਰਾ ਦਾ ਪੂਰਾ ਜਿਹੜਾ ਕੰਫਰਟੇਬਲ ਰੱਖਣਾ, ਸਰੀਰਕ ਤੌਰ ਤੇ ਵੀ ਰੱਖਣਾ, ਇਹਨਾਂ ਨੂੰ ਮੋਟੀਵੇਸ਼ਨ ਕਰਦੇ ਰਹਿਣਾ ਔਰ ਸਮੇਂ-ਸਮੇਂ ਦੇ ਨਾਲ ਇਹਨਾਂ ਨੂੰ ਆਪਣੇ ਇਤਿਹਾਸ ਬਾਰੇ ਵੀ ਦੱਸਣਾ। ਸੋ ਦੋਸਤੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਜੇ, ਮੈਂ ਤੁਹਾਨੂੰ ਜ਼ਿਆਦਾ ਗਿਆਨ ਨਹੀਂ ਦੇ ਸਕਦਾ ਤੇ ਮੈਂ ਉਮੀਦ ਕਰਦਾ ਤੁਸੀਂ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਖੈਰੀਅਤ ਹੋਵੋਗੇ। ਤੇ ਸੋ ਦੋਸਤੋ, ਇੰਨੀਆਂ ਗੱਲਾਂ ਕਰਦਿਆਂ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ ਡੋਲ, ਕੈਮਰਾਮੈਨ ਭੁਪਿੰਦਰ ਸਿੰਘ ਖੰਭ ਦੇ ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।